ਹੋਮ ਲੋਨ ਲੈਣ ਲੱਗੇ ਹੋ ਜਾਂ ਲੈ ਲਿਆ, ਪਰ ਇਹਨਾਂ ਗੱਲਾਂ ਦਾ ਨਹੀਂ ਪਤਾ ਜਿਹੜੀਆਂ ਮੈਂ ਦੱਸਣ ਲੱਗਿਆ, ਤਾਂ ਤੁਹਾਡਾ ਬਹੁਤ ਵੱਡਾ ਨੁਕਸਾਨ ਵੀ ਹੋ ਸਕਦਾ। ਫਾਇਦਾ ਕਰਾਉਣ ਵਾਸਤੇ ਤੁਸੀਂ ਗੱਲ ਨੂੰ ਸੁਣੋ। ਜਦੋਂ ਅਸੀਂ ਹੋਮ ਲੋਨ ਲੈਂਦੇ ਹਾਂ, ਠੀਕ ਹੈ, ਤਾਂ ਜਿਹੜਾ ਪਹਿਲਾ ਸਾਲ ਹੈ ਜਾਂ ਪਹਿਲੀ ਕਿਸ਼ਤ ਹੈ ਜਾਂ ਮੇਬੀ ਪਹਿਲਾ ਦੋ ਸਾਲ ਹੈ, ਤਾਂ ਉਹਦੇ 'ਚ ਸਭ ਤੋਂ ਪਹਿਲਾਂ ਉਹ ਵਿਆਜ ਹੀ ਕੱਟਦੇ ਆ ਮੂਲ ਚੋਂ। ਮੂਲ ਉਹਨਾਂ ਨੇ ਐਂਡ ਵਾਲੇ ਸਾਲਾਂ 'ਚ ਕੱਟਣਾ ਸ਼ੁਰੂ ਕਰਨਾ। ਤਾਂ ਫੋਰ ਐਗਜ਼ਾਮਪਲ, ਜੇ ਕਿਸੇ ਨੇ ਤੀਹ ਲੱਖ ਦਾ ਲੋਨ ਲਿਆ ਔਰ ਚੌਵੀ ਹਜ਼ਾਰ ਰੁਪਈਆ ਉਹਦੀ ਕਿਸ਼ਤ ਬਣੀ ਹੈ, ਹਨਾ, ਤਾਂ ਉਹਨੇ ਆਪਦੇ ਵੱਲੋਂ ਚੌਵੀ ਹਜ਼ਾਰ ਰੁਪਏ ਕੀਤਾ। ਪਹਿਲੇ ਮਹੀਨੇ ਸੋਚਿਆ ਕਿ ਹਾਂ, ਹੁਣ ਮੇਰਾ ਤੀਹ ਲੱਖ ਦੇ ਪਿੱਛੇ ਚੌਵੀ ਹਜ਼ਾਰ ਇਹਨਾਂ ਨੇ ਘਟਾਤਾ ਹੋਊਗਾ, ਪਰ ਨਹੀਂ, ਉਹਨਾਂ ਨੇ ਅਪਰੋਕਸੀਮੇਟਲੀ ਬਾਈ ਸਾਢੇ ਬਾਈ ਹਜ਼ਾਰ ਰੁਪਈਆ ਸਿਰਫ ਵਿਆਜ ਚੋਂ ਘਟਾਇਆ ਔਰ ਤੁਹਾਡੇ ਮੂਲ ਚੋਂ, ਜੋ ਕਿ ਤੁਹਾਡਾ ਤੀਹ ਲੱਖ ਦਾ ਲੋਨ ਆ, ਉਹਦੇ ਚੋਂ ਸਾਰਾ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਹੀ ਘਟਾਇਆ, ਠੀਕ ਹੈ। ਸੋ ਜੇ ਕੋਈ ਬੰਦਾ ਸਾਲ ਬਾਅਦ ਜਾਂ ਡੇਢ ਸਾਲ ਬਾਅਦ ਲੋਨ ਬੰਦ ਕਰਾਉਣ ਜਾਊਗਾ, ਤਾਂ ਉਹ ਇਸ ਹਿਸਾਬ ਨਾਲ ਜਾਊਗਾ ਕਿ ਮੈਂ ਤੀਹ ਲੱਖ ਦਾ ਲੋਨ ਲਿਆ ਸੀ, ਮੈਂ ਢਾਈ ਪੌਣੇ ਤਿੰਨ ਲੱਖ ਰੁਪਈਆ ਵਾਪਸ ਕਰਤਾ ਤੇ ਆਹ ਲਓ ਛੱਬੀ ਸਤਾਈ ਲੱਖ ਰੁਪਈਆ। ਉਹ ਕਹਿਣਗੇ ਬਿਲਕੁਲ ਨਹੀਂ, ਤੁਸੀਂ ਤੀਹ ਲੱਖ ਦਾ ਲੋਨ ਲਿਆ ਸੀਗਾ, ਤੁਹਾਡਾ ਸਿਰਫ ਔਰ ਸਿਰਫ ਤੀਹ ਪੈਂਤੀ ਹਜ਼ਾਰ ਰੁਪਈਆ ਹੀ ਘਟਿਆ ਮੂਲ ਚੋਂ ਇੱਕ ਸਾਲ ਬਾਅਦ, ਬਾਕੀ ਤੁਹਾਨੂੰ ਹੁਣ ਸਾਢੇ ਉਨੱਤੀ ਲੱਖ ਰੁਪਈਆ ਜਾਂ ਉਨੱਤੀ ਲੱਖ ਸੱਤਰ ਹਜ਼ਾਰ ਰੁਪਈਆ ਵਾਪਸ ਦੇਣਾ ਪੈਣਾ। ਤਾਂ ਇਹ ਬੈਂਕਾਂ ਤੁਹਾਨੂੰ ਦੱਸਦੀਆਂ ਨਹੀਂ ਗੀਆਂ ਵੀ ਉਹ ਪਹਿਲਾਂ ਵਿਆਜ ਲੈਣਗੀਆਂ, ਫਿਰ ਤੁਹਾਡੇ ਤੋਂ ਮੂਲ ਲੈਣਗੀਆਂ। ਦੂਜੇ ਨੰਬਰ ਤੇ ਬੈਂਕਾਂ ਕਦੇ ਵੀ ਇਹ ਨਹੀਂ ਚਾਹੁੰਦੀਆਂ ਕਿ ਤੁਸੀਂ ਹਰ ਸਾਲ ਆਪਣੀ ਕਿਸ਼ਤ ਨੂੰ ਇਨਕਰੀਜ਼ ਕਰ ਦਿਓ, ਕਿਉਂਕਿ ਜੇ ਤੁਸੀਂ ਕਿਸ਼ਤ ਨੂੰ ਇਨਕਰੀਜ਼ ਕਰਦੇ ਹੋ ਤਾਂ ਜਿਹੜੀ ਤੁਹਾਡੀ ਤੈਅ ਕਿਸ਼ਤ ਆ, ਉਸ ਤੋਂ ਉੱਪਰ ਜੋ ਵੀ ਅਮਾਉਂਟ ਆਊਗੀ ਉਹ ਤੁਹਾਡੇ ਮੂਲ ਚੋਂ ਕੱਟੀ ਜਾਊਗੀ। ਤਾਂ ਸਪੋਜ਼ ਜੇ ਮੈਂ ਪਹਿਲੀ ਕਿਸ਼ਤ ਚੌਵੀ ਹਜ਼ਾਰ ਤਾਰਤੀ ਔਰ ਮੇਰੇ ਕੋਲੇ ਉਸੇ ਮਹੀਨੇ ਪੈਸਾ ਆ ਗਿਆ, ਮੈਂ ਵੀਹ ਹਜ਼ਾਰ ਹੋਰ ਪਾਤਾ, ਤਾਂ ਚੌਵੀ ਹਜ਼ਾਰ ਮੇਰੀ ਕਿਸ਼ਤ ਕੱਟੀ ਗਈ, ਵੀਹ ਹਜ਼ਾਰ ਹੁਣ ਮੇਰੇ ਮੂਲ ਚੋਂ ਕੱਟਿਆ ਗਿਆ, ਠੀਕ ਹੈ। ਤਾਂ ਮੇਰੀ ਜੇ ਕਿਉਂਕਿ ਮੂਲ ਘਟ ਗਿਆ ਤਾਂ ਉਹਦੇ ਤੇ ਵਿਆਜ ਵੀ ਘਟ ਜਾਊਗਾ, ਤਾਂ ਮੇਰੀ ਜਾਂ ਤਾਂ ਅਗਲੀ ਕਿਸ਼ਤ ਘੱਟ ਹੋਊਗੀ ਜਾਂ ਫਿਰ ਮੇਰੀ ਜਿਹੜੀ ਲੋਨ ਦੀ ਜਿਹੜਾ ਪੀਰੀਅਡ ਆ ਵੀ ਮੈਂ ਪੱਚੀ ਸਾਲ ਲਿਆ ਹੋਇਆ, ਉਹ ਘਟ ਜਾਊਗਾ। ਤਾਂ ਇਸ ਨੂੰ ਇਦਾਂ ਸਮਝੋ ਕਿ ਜੇ ਹਰ ਸਾਲ ਤੁਸੀਂ ਪੱਚੀ ਸਾਲ ਦਾ ਲੋਨ ਲਿਆ ਹੋਇਆ ਔਰ ਹਰ ਸਾਲ ਸਿਰਫ ਇੱਕ ਐਕਸਟਰਾ ਕਿਸ਼ਤ ਪੇ ਕਰਦੇ ਹੋ, ਤਾਂ ਤੁਹਾਡਾ ਲੋਨ ਉੱਨੀ ਸਾਲਾਂ 'ਚ ਪੂਰਾ ਹੋ ਜਾਊਗਾ, ਠੀਕ ਹੈ। ਜਾਂ ਫਿਰ ਜੇ ਤੁਸੀਂ ਹਰ ਸਾਲ ਪੰਜ ਪਰਸੈਂਟ ਕਿਸ਼ਤ ਨੂੰ ਵਧਾ ਦਿੰਦੇ ਹੋ, ਕਿ ਜਿਵੇਂ ਪਹਿਲੇ ਸਾਲ ਚੌਵੀ ਚੌਵੀ ਹਜ਼ਾਰ ਦਿੰਦੇ ਰਹੇ, ਅਗਲੇ ਸਾਲ ਚੌਵੀ ਹਜ਼ਾਰ ਤੇ ਪੰਜ ਪਰਸੈਂਟ ਇਨਕਰੀਜ਼ ਕਰਕੇ ਦਿੰਦੇ ਰਹੇ, ਇਸ ਤਰੀਕੇ ਨਾਲ ਪੰਜ ਪੰਜ ਪਰਸੈਂਟ ਵਧਾ ਦਿੰਦੇ, ਤੁਹਾਡਾ ਲੋਨ ਪੱਚੀ ਸਾਲਾਂ ਦਾ ਲੋਨ ਤੁਹਾਡਾ ਤੇਰਾਂ ਸਾਲਾਂ ਦੇ ਵਿੱਚ ਉਤਰ ਜਾਊਗਾ, ਕਿਉਂਕਿ ਤੁਸੀਂ ਮੂਲ ਜਿਹੜਾ ਹੈਗਾ ਉਹ ਬਹੁਤ ਛੇਤੀ ਤੁਹਾਡਾ ਮਾਈਨਸ ਕਰਵਾ ਰਹੇ ਆ। ਕਿਉਂਕਿ ਬੈਂਕ ਹਮੇਸ਼ਾ ਇਹੀ ਚਾਹੁੰਦੀ ਹੈ ਕਿ ਪਹਿਲਾਂ ਬੰਦਾ ਜਿਹੜਾ ਹੈਗਾ ਉਹ ਵਿਆਜ ਦੇਈ ਜਾਵੇ, ਦੇਈ ਜਾਵੇ, ਦੇਈ ਜਾਵੇ, ਫਿਰ ਐਂਡ ਤੇ ਉਹ ਮੂਲ ਚੋਂ ਮਾਈਨਸ ਕਰਨਾ ਸ਼ੁਰੂ ਕਰਦੇ ਆ। ਤਾਂ ਕਰਕੇ ਬੈਂਕ ਹਮੇਸ਼ਾ ਚਾਹੁੰਦੀ ਹੈ ਵੀ ਲੰਬੇ ਤੋਂ ਲੰਬੇ ਸਮੇਂ ਦਾ ਬੰਦਾ ਲੋਨ ਲਵੇ, ਜਿਹਦੇ ਨਾਲ ਉਹਨਾਂ ਨੂੰ ਵੱਧ ਤੋਂ ਵੱਧ ਵਿਆਜ ਮਿਲਦਾ। ਜੇ ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਆਪਾਂ ਨਵੀਂ ਵੀਡੀਓ 'ਚ ਮਿਲਦੇ।